jai sai ji ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਬਾਪੂ ਕੁੰਭ ਦਾਸ ਮਹਾਰਾਜ ਜੀ ਦੀ। ਮੈਨੂੰ ਲੱਗਦਾ ਇਦਾਂ ਦਾ ਕੋਈ ਸ਼ਖਸ ਨਹੀਂ ਹੋਣਾ ਜਿਹੜਾ ਪੀਰਾਂ ਫਕੀਰਾਂ ਨੂੰ ਮੰਨਦਾ ਹੋਵੇ ਤੇ ਬਾਪੂ ਗੰਗਾ ਦਾਸ ਜੀ ਤੇ ਬਾਪੂ ਕੁੰਭ ਦਾਸ ਮਹਾਰਾਜ ਬਾਰੇ ਨਾ ਜਾਣਦਾ ਹੋਵੇ। ਤੇ ਗੱਲ ਇਦਾਂ ਆ ਕਿ ਕਹਿੰਦੇ ਬਾਪੂ ਕੁੰਭ ਦਾਸ ਮਹਾਰਾਜ ਨੂੰ ਪੁਲਿਸ ਫੜ ਕੇ ਲੈ ਗਈ। ਪੁਲਿਸ ਕਿਉਂ ਫੜ ਕੇ ਲੈ ਕੇ ਗਈ, ਇਹਦਾ ਰੀਜ਼ਨ ਨਹੀਂ ਪਤਾ, ਪਰ ਮੈਂ ਇਹ ਸੋਚਦਾ ਆ ਕਿ ਪਤਾ ਨਹੀਂ ਉਹ ਕਿਹੜੇ ਇਨਸਾਨ ਹੋਣੇ ਨੇ ਇਦਾਂ ਦੇ ਪਾਗਲ ਇਨਸਾਨ ਜਿਨ੍ਹਾਂ ਨੇ ਬਾਪੂ ਕੁੰਭ ਦਾਸ ਮਹਾਰਾਜ ਦੇ ਉੱਤੇ ਪਰਚਾ ਪਵਾਇਆ ਹੋਣਾ। ਪਤਾ ਨਹੀਂ ਕਿਹੜੇ ਇਦਾਂ ਦੇ ਪਾਗਲ ਇਨਸਾਨ ਹੋਣਗੇ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਫਕੀਰਾਂ ਬਾਰੇ। ਉਹ ਮੈਨੂੰ ਲੱਗਦਾ ਕੁਛ ਹੋਰ ਸਮਝ ਕੇ ਚੱਲ ਗਏ ਤੇ ਅੱਗਿਓਂ ਟੱਕਰ ਗਿਆ ਉਹਨਾਂ ਨੂੰ ਫਕੀਰ। ਚਲੋ, ਬਾਪੂ ਕੁੰਭ ਦਾਸ ਮਹਾਰਾਜ ਨੂੰ ਪੁਲਿਸ ਫੜ ਕੇ ਲੈ ਕੇ ਜਾ ਰਹੀ ਹੈ ਆਪਣੀ ਵੈਨ ਦੇ ਵਿੱਚ ਤੇ ਉਸ ਵੈਨ ਦੇ ਪਿੱਛੇ ਬਾਪੂ ਕੁੰਭ ਦਾਸ ਮਹਾਰਾਜ ਜੀ ਦੀ ਜਿੰਨੀ ਸੰਗਤ, ਜਿੰਨੇ ਉਹਨਾਂ ਦੇ ਆਸ਼ਿਕ, ਜਿੰਨੇ ਉਹਨਾਂ ਦੇ ਮੁਰੀਦ, ਭੀੜ ਪਾਈ ਹੋਈ ਉਹਨਾਂ ਨੇ ਪੁਲਿਸ ਦੀ ਜੀਪ ਦੇ ਪਿੱਛੇ, ਪੁਲਿਸ ਦੀ ਵੈਨ ਦੇ ਪਿੱਛੇ ਪ੍ਰਸ਼ਾਦ ਚੱਕੀ ਫਿਰਦੇ ਨੇ, ਬਾਪੂ ਜੀ ਮਹਾਰਾਜ ਜੈਕਾਰੇ ਲਾ ਰਹੇ ਨੇ ਉਹਨਾਂ ਦੇ ਨਾਮ ਦੇ। ਤੇ ਬਾਪੂ ਜੀ ਵਿੱਚ ਅੱਧ ਨੰਗੇ, ਮਤਲਬ ਮਸਤ ਸੀ, ਉਹਨਾਂ ਦੇ ਕੱਪੜੇ ਦਾ ਕੀ ਪਾਉਣੇ, ਜਟਾਂ ਖੁੱਲੀਆਂ ਹੋਈਆਂ, ਵੱਡੀ ਸਾਰੀ ਦਾੜ੍ਹੀ ਉਹਨਾਂ ਦੀ, ਉਹ ਵੈਨ 'ਚ ਬੈਠੇ ਪੂਰੇ ਮਸਤ ਤੇ ਪੁਲਿਸ ਵਾਲੇ ਵੀ ਉਹਨਾਂ ਦੇ ਨਾਲ ਬੈਠੇ ਡਰ ਰਹੇ ਨੇ। ਪਤਾ ਉਹਨਾਂ ਨੂੰ ਵੀ ਹੋਣਾ ਵੀ ਅਸੀਂ ਕਿਹਨੂੰ ਲੈ ਕੇ ਆਏ ਆ। ਚਲੋ, ਕਹਿੰਦੇ ਬਾਪੂ ਜੀ ਮਹਾਰਾਜ ਨੂੰ ਉਹਨਾਂ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਤਾਜਪੁਰ ਰੋਡ ਦੇ ਉੱਤੇ ਜਿਹੜੀ ਜੇਲ੍ਹ ਆ ਨਾ, ਉਸ ਜੇਲ੍ਹ ਦੇ ਵਿੱਚ ਉਹ ਲੈ ਗਏ। ਉੱਥੇ ਜਾ ਕੇ ਜਦੋਂ ਬਾਪੂ ਜੀ ਨੂੰ, ਬਾਪੂ ਕੁੰਭ ਦਾਸ ਮਹਾਰਾਜ ਨੂੰ ਜਦੋਂ ਕਹਿੰਦੇ ਅੰਦਰ ਬਿਠਾ ਕੇ ਲੋਕ ਲਗਾ ਕੇ ਬਾਹਰ ਆਉਂਦੇ ਸੀ ਨਾ, ਬਾਹਰ ਆ ਕੇ ਦੇਖਦੇ ਸੀ ਤਾਂ ਬਾਪੂ ਜੀ ਮਹਾਰਾਜ ਬਾਹਰ ਬੈਠੇ ਹੁੰਦੇ ਸੀ। ਉਹ ਹੈਰਾਨ ਹੋ ਜਾਂਦੇ ਸੀ ਕਿ ਹੁਣੀ ਤਾਂ ਅਸੀਂ ਅੰਦਰ ਲੋਕ ਲਗਾ ਕੇ ਆਏ ਹਾਂ। ਉਹ ਫੇਰ ਫੜ ਕੇ ਅੰਦਰ ਲੈ ਕੇ ਜਾਂਦੇ ਸੀ, ਲੋਕ ਲਾਉਂਦੇ ਸੀ, ਬਾਹਰ ਆ ਕੇ ਦੇਖਦੇ ਸੀ ਬਾਪੂ ਜੀ ਮਹਾਰਾਜ ਬਾਹਰ ਬੈਠੇ ਹੁੰਦੇ ਸੀ। ਐਂ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਪੁਲਿਸ ਕਹਿੰਦੀ ਇਹ ਕੋਈ ਆਮ ਨਹੀਂ ਹੈਗਾ। ਚਲੋ ਜੀ, ਐਂ ਕਰਦੇ ਕਰਦੇ ਉੱਥੋਂ ਦੇ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹ ਕੌਣ ਆ। ਦੁਨੀਆ ਮੰਨਣ ਲੱਗ ਗਈ, ਪੁਲਿਸ ਮੰਨਣ ਲੱਗ ਗਈ। ਇਸ ਤੋਂ ਬਾਅਦ ਉੱਥੇ ਬੜੇ ਕਿੱਸੇ ਜੁੜੇ ਬਾਪੂ ਜੀ ਮਹਾਰਾਜ ਦੇ ਨਾਲ, ਉਸ ਜੇਲ੍ਹ ਦੇ ਬੜੇ ਕਿੱਸੇ ਜੁੜੇ। ਉਹ ਕਿੱਸੇ ਮੈਂ ਤੁਹਾਡੇ ਨਾਲ ਹੌਲੀ ਹੌਲੀ ਸਾਂਝੇ ਕਰਦਾ ਰਹੂੰਗਾ, ਪਰ ਅੱਜ ਦੇ ਟਾਈਮ ਦੇ ਵਿੱਚ ਤਾਜਪੁਰ ਰੋਡ ਦੇ ਉੱਤੇ ਜਿਹੜੀ ਜੇਲ੍ਹ ਆ, ਉਹਦੇ ਅੰਦਰ ਬਾਪੂ ਕੁੰਭ ਦਾਸ ਮਹਾਰਾਜ ਜੀ ਦਾ ਦਰਬਾਰ ਬਣਿਆ ਹੋਇਆ। ਉਹਨਾਂ ਦੀ ਉੱਥੇ ਪੂਜਾ ਪਾਠ ਹੁੰਦੀ ਆ, ਉੱਥੇ ਉਹਨਾਂ ਦੀ ਇਬਾਦਤ ਹੁੰਦੀ ਆ, ਉਹਨਾਂ ਦਾ ਚਿਰਾਗ ਜਗਦਾ ਆ, ਉਹਨਾਂ ਦੇ ਨਾਮ ਦਾ ਮੱਥਾ ਟੇਕਦੇ ਨੇ ਉੱਥੇ ਪੁਲਿਸ ਵਾਲੇ। ਇਹ ਹੁੰਦੇ ਨੇ ਫਕੀਰ। ਤਾਂ ਹੀ ਕਹਿੰਦੇ ਨੇ ਕਿ ਫਕੀਰਾਂ ਦੇ ਨਾਲ ਪੰਗਾ ਲੈਣਾ ਬੜਾ ਔਖਾ ਕੰਮ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਲਿਆ ਆ, ਉਹ ਭੁਗਤਦੇ ਨੇ। ਸੋ ਜੇ ਤੁਹਾਨੂੰ ਇਸ ਬਾਰੇ ਨਹੀਂ ਸੀ ਪਤਾ ਨਾ, ਇਹਨੂੰ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਇੰਨਾ ਸ਼ੇਅਰ ਕਰੋ ਤਾਂ ਕਿ ਸਾਰਿਆਂ ਦੇ ਕੋਲੇ ਵੀਡੀਓ ਪਹੁੰਚੇ। jai sai ji ਦੀ।